ਮੋਗਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਕਤਲ ਦੇ ਦੋ ਆਰੋਪੀਆਂ ਨੂੰ ਕੀਤਾ 12 ਘੰਟਿਆਂ ਦੇ ਵਿੱਚ ਗ੍ਰਿਫਤਾਰ। ਜਾਣਕਾਰੀ ਦਿੰਦੇ ਹੋਏ ਡੀਐਸਪੀ ਨਿਹਾਲ ਸਿੰਘ ਵਾਲਾ ਅਨਵਰ ਅਲੀ ਨੇ ਕਿਹਾ ਕਿ ਸਾਨੂੰ ਗੁਰਮੀਤ ਸਿੰਘ, ਜੋ ਕਿ ਪਿੰਡ ਘੋਲੀਆ ਖੁਰਦ ਦਾ ਰਹਿਣ ਵਾਲਾ ਹੈ, ਉਸਨੇ ਸ਼ਿਕਾਇਤ ਦਰਜ ਕਰਾਈ ਸੀ ਕਿ ਉਸ ਦੀ ਮੋਟਰ ਦੇ ਉੱਪਰ ਤਿੰਨ ਪ੍ਰਵਾਸੀ ਮਜ਼ਦੂਰ ਰਹਿੰਦੇ ਸਨ, ਜੋ ਕਿ ਬਿਹਾਰ ਦੇ ਰਹਿਣ ਵਾਲੇ ਹਨ ਅਤੇ ਕਣਕ ਦੇ ਕੱਟਣ ਵਾਸਤੇ ਇੱਥੇ ਆਏ ਸਨ। ਇੱਕ ਪ੍ਰਵਾਸੀ ਮਜ਼ਦੂਰ, ਜਿਹਦਾ ਨਾਮ ਵਿਜੇ ਕੁਮਾਰ ਹੈ, ਉਸ ਦੀ ਕਤਲ ਹੋ ਜਾਂਦਾ ਹੈ ਅਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਜਿਹੜੇ ਆਰੋਪੀ ਹਨ, ਉਹਨਾਂ ਨੂੰ ਪੁਲਿਸ ਨੇ 12 ਘੰਟਿਆਂ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਅੱਛਾ, ਇੱਕ ਮਿਤੀ 1/5/25 ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਗੁਰਮੀਤ ਸਿੰਘ ਵਾਸੀ ਘੋਲੀਆ ਖੁਰਦ ਦੇ ਖੇਤਾਂ ਵਿੱਚ ਡੈੱਡ ਬੋਡੀ ਪਈ ਹੈ, ਜਿਸ ਤੇ ਪੂਰਨ ਸਿੰਘ ਐਸਐਚਓ ਥਾਣਾ ਨਿਹਾਲ ਸਿੰਘ ਵਾਲਾ ਵੱਲੋਂ ਮੌਕਾ ਪਰ ਪੁੱਜ ਕੇ ਚੈੱਕ ਕਰਨ ਤੇ ਡੈੱਡ ਬੋਡੀ ਦੀ ਪਹਿਚਾਣ ਪ੍ਰਵਾਸੀ ਮਜ਼ਦੂਰ ਵਿਜੇ ਰਾਮ ਪੁੱਤਰ ਵਿਦੇ ਰਾਮ ਵਾਸੀ ਮਾਨਾ ਚੌਂਕ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਵਜੋਂ ਹੋਈ ਸੀ, ਜੋ ਗੁਰਮੀਤ ਸਿੰਘ ਉਰਫ ਕਾਕਾ ਦੀ ਮੋਟਰ ਪਰ ਆਪਣੇ ਦੋ ਸਾਥੀਆਂ ਸਮੇਤ ਕਣਕ ਦੀ ਵਾਢੀ ਲਈ ਆਏ ਸੀ, ਜਿਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਸੀ, ਜਿਸ ਤੇ ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਪਤਾ ਲੱਗਾ ਕਿ ਵਿਜੇ ਰਾਮ ਦੇ ਸਾਥੀਆਂ ਨੇ ਹੀ, ਮਹੇਸ਼ ਰਾਮ ਅਤੇ ਰਾਮ ਸਨ ਵਾਸੀਆਂ ਬਿਹਾਰ ਨੇ ਹੀ ਮਿਤੀ 30/4/25 ਅਤੇ ਮਿਤੀ 21/5/25 ਦੀ ਦਰਮਿਆਨੀ ਰਾਤ ਨੂੰ ਤੇਜ਼ਧਾਰ ਹਥਿਆਰਾਂ ਨਾਲ ਵਿਜੇ ਰਾਮ ਦਾ ਕਤਲ ਕੀਤਾ ਸੀ।
ਜਿਹੜਾ ਕਤਲ ਕੀਤਾ ਜੀ, ਉਹ ਕੌਣ ਸੀਗੇ ਜੀ?
ਇਹ ਜਿਹੜੇ ਕਤਲ ਕਰਨ ਵਾਲੇ ਉਹਦੇ ਸਾਥੀ ਹੀ ਸੀਗੇ, ਉਹਦੇ ਨਾਲ ਹੀ ਜਿਹੜਾ ਕਣਕ ਵੱਢਣ ਦੇ ਸੀਜ਼ਨ ਲਾਉਣ ਲਈ ਆਏ ਸੀਗੇ।
ਕਤਲ ਕਰਨ ਦਾ ਕਾਰਨ ਕੀ ਬਣਿਆ ਜੀ?
ਕਾਰਨ ਇਹ ਸੀ, ਜਿਹੜਾ ਮਹੇਸ਼ ਕੁਮਾਰ ਹੈ, ਉਹਦੀ ਭਰਜਾਈ ਨਾਲ ਜਿਹੜਾ ਗੱਲਾਂ ਕਰਦਾ ਸੀ ਫੋਨ ਦੇ ਉੱਪਰ, ਜਿਹੜਾ ਉਹਦੀ ਵਜ੍ਹਾ ਰੰਜਿਸ਼ ਕਰਕੇ ਜਿਹੜਾ ਮਹੇਸ਼ ਕੁਮਾਰ ਤੇ ਉਹਦੇ ਸਾਥੀ ਰਾਮ ਸਨ ਨੇ ਜਿਹੜਾ ਕਤਲ ਕੀਤਾ।
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ?
ਦੋਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜਾ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ।